ਦਲਜੀਤ ਸਿੰਘ ਜੀ, ਅੱਜ ਆਪਾਂ ਗੱਲ ਕਰੀਏ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਹੋਈ bjp ਦੀ ਜਿੱਤ ਦੀ, ਤਾਂ ਕਈ ਵੱਡੇ ਸਵਾਲ ਜੋ ਖੜੇ ਹੋ ਜਾਂਦੇ ਨੇ ਕਿ ਹਰਿਆਣਾ ਅਤੇ ਪੰਜਾਬ ਹੀ ਦੋ ਸਟੇਟ ਸੀਗੀਆਂ ਜਿੱਥੇ ਕਿਸਾਨਾਂ ਵੱਲੋਂ ਸਭ ਤੋਂ ਜ਼ਿਆਦਾ bjp ਦਾ ਵਿਰੋਧ ਕੀਤਾ ਗਿਆ। ਹਜੇ ਵੀ ਕਹਿ ਲਓ ਕਿ ਧਰਨੇ ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ bjp ਦੇ ਖਿਲਾਫ ਚੱਲਦੇ ਨੇ। ਇਹ ਹਰਿਆਣਾ ਹੀ ਉਹ ਜਗ੍ਹਾ ਜਿੱਥੇ ਪਹਿਲਵਾਨਾਂ ਦੇ ਵੱਲੋਂ ਜੋ ਕੁਸ਼ਤੀ ਕਰਦੇ ਸੀਗੇ, ਚਾਹੇ ਉਹ ਮਹਿਲਾ ਚਾਹੇ ਉਹ ਮਹਿਲਾ ਸੀਗੀਆਂ, ਚਾਹੇ ਵਿਨੇਸ਼ ਫੋਗਾਟ ਸੀ, ਚਾਹੇ ਦੂਜੇ ਸੀਗੇ, ਖਿਡਾਰੀਆਂ ਵੱਲੋਂ ਵੀ ਵਿਰੋਧ ਹੋਇਆ bjp ਦਾ, ਪਹਿਲਵਾਨਾਂ ਵੱਲੋਂ ਵਿਰੋਧ ਹੋਇਆ, ਕਿਸਾਨਾਂ ਵੱਲੋਂ ਵਿਰੋਧ ਹੋਇਆ। ਉਸ ਦੇ ਬਾਵਜੂਦ ਵੀ bjp ਦੀ ਹਰਿਆਣਾ ਦੀ ਸਰਕਾਰ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ, ਕੀ ਕਾਰਨ ਹੈਗੇ ਨੇ ਕਿ ਐਡੇ ਵੱਡੇ ਇਕੱਠ, ਐਨੇ ਵਿਰੋਧ ਹੋਣ ਦੇ ਬਾਵਜੂਦ bjp ਸਰਕਾਰ ਬਣ ਜਾਂਦੀ ਹੈ? ਦੂਜੇ ਪਾਸੇ ਇੱਕ ਵੱਡੇ ਕਿਸਾਨ ਲੀਡਰ ਹਰਿਆਣਾ ਤੋਂ ਗੁਰਨਾਮ ਸਿੰਘ ਚੜੂਨੀ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਇਹਨਾਂ ਕਾਰਨ ਜਿਹੜੇ ਵਿਰੋਧ ਸੀਗੇ, ਕਿ ਉਹ ਜਿੱਤ ਵਿੱਚ ਹਾਰ ਵਿੱਚ ਵੱਡਾ ਰੋਲ ਨਹੀਂ ਆਪਣਾ ਅਦਾ ਕਰ ਸਕੇ?
ਬਿਲਕੁਲ ਬਿਲਕੁਲ ਜੀ।
ਜੀ।
ਦੇਖੋ, ਇਹ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜੋ ਲਹਿਰਾਂ ਬਣੀਆਂ ਹੁੰਦੀਆਂ, ਜੋ ਇੱਕ ਤਰ੍ਹਾਂ ਦਾ ਕਹਿ ਲਈਏ ਭਈ ਜੋ ਘਟਨਾਕ੍ਰਮ ਬਣਿਆ ਹੁੰਦਾ, ਕਿਸੇ ਵੇਲੇ ਮਾਹੌਲ ਸਿਰਜਿਆ ਹੁੰਦਾ, ਸੋ ਉਸ ਦੇ ਖਿਲਾਫ ਹੀ ਜਿਹੜੀਆਂ ਚੋਣਾਂ ਦੇ ਰਿਜ਼ਲਟ ਆਉਂਦੇ ਰਹਿੰਦੇ ਨੇ। ਇਸ ਤਰੀਕੇ ਦਾ ਹੀ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਰਿਹਾ। ਕਿਸੇ ਵੇਲੇ ਜਦੋਂ ਅਸੀਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੇਗੀ, ਉਦੋਂ ਆਮ ਆਦਮੀ ਪਾਰਟੀ ਜਿਹੜੀ ਆ ਬੁਰੀ ਤਰ੍ਹਾਂ ਹਾਰੀ, ਤੇ ਜਦੋਂ ਕਹਿੰਦੇ ਸੀ ਵੀ ਨਹੀਂ, ਗੱਲਬਾਤ ਨਹੀਂ ਬਣਨੀ ਇਹਨਾਂ ਦੇ ਕੋਲ, ਕਿਉਂਕਿ ਦੋ ਮਹੀਨੇ ਪਹਿਲਾਂ ਜਦੋਂ ਆਪਾਂ ਆ ਹੁਣ ਜਿਹੜੀਆਂ ਚੋਣਾਂ ਦੀ ਗੱਲ ਕਰਦੇ ਹਾਂ, ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਹੁਣ, ਸੋ ਉਸ ਤੋਂ ਉਹ ਉਹ ਚੋਣਾਂ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਮੈਂ ਪੰਜਾਬ ਦੀ ਧਰਤੀ ਤੇ ਸੀ ਤੇ ਮੈਂ ਉੱਥੇ ਮਾਹੌਲ ਦੇਖ ਰਿਹਾ ਸੀ ਤੇ ਸਾਰਾ ਹੀ ਐਂਟੀ ਆਪ, ਯਾਨੀ ਕਿ ਆਮ ਆਦਮੀ ਪਾਰਟੀ ਦੇ ਐਂਟੀ ਮਾਹੌਲ ਬਣਿਆ ਹੋਇਆ ਸੀਗਾ, ਤੇ ਇੰਨੇ ਬੁਰੇ ਹਾਲਾਤ ਸੀ ਆਮ ਆਦਮੀ ਪਾਰਟੀ ਦੇ ਕਿ ਕੋਈ ਇਹ ਨਹੀਂ ਸੀ ਕਹਿੰਦਾ ਸੁਣਿਆ ਜਾ ਰਿਹਾ ਕਿ ਇਹ ਕੋਈ ਇੱਕ ਦੋ ਸੀਟਾਂ ਵੀ ਲੈ ਜਾਣਗੇ। ਪਰ ਹੋਇਆ ਉਹਦੇ ਉਲਟ ਹੈ, ਬਾਨਵੇਂ ਸੀਟਾਂ ਜਿਹੜੀਆਂ ਨੇ ਉਹ ਲੈ ਗਏ ਆ। ਤੇ ਜੇ ਹੁਣ ਤੁਸੀਂ ਗੱਲ ਕਿਸਾਨ ਆਗੂਆਂ ਦੀ ਕਰਦੇ ਹੋ ਤਾਂ ਇਹਦੇ ਵਿੱਚ ਦੋ ਤਰ੍ਹਾਂ ਦੀ ਰਾਏ ਹੈ। ਇੱਕ ਤਾਂ ਇਹ ਹੈ ਕਿ ਜਿਹੜਾ ਕਿਸਾਨੀ ਅੰਦੋਲਨ ਸੀ ਉਹ ਨੌਜਵਾਨਾਂ ਦੇ ਜੋਸ਼ ਦੇ ਨਾਲ ਲੜਿਆ ਗਿਆ, ਜਿਹਦੇ ਵਿੱਚ ਦੀਪ ਸਿੰਘ sidhu ਹੋ ਗਏ, ਲੱਖਾ ਸਿੰਘ ਸਿਧਾਣਾ ਹੋ ਗਏ ਜਾਂ ਫਿਰ ਹੋਰ ਜਿਹੜੇ ਸੀਗੇ। ਪਰ ਜਦੋਂ ਆਪਾਂ ਗੱਲ ਲੀਡਰਾਂ ਦੀ ਕਰਦੇ ਆ ਨਾ, ਤੇ ਇਹਨਾਂ ਦਾ ਕੋਈ ਅਹਿਮ ਜ਼ਿਆਦਾ ਰੋਲ, ਬੇਸ਼ੱਕ ਇਹ ਲੀਡਰ ਸੀ ਉਸ ਜਿਹੜਾ ਕਿਸਾਨੀ ਅੰਦੋਲਨ ਦੇ, ਪਰ ਉਸ ਤਰੀਕੇ ਨਾਲ ਲੋਕਾਂ ਨੇ ਇਹਨਾਂ ਨੂੰ ਜਿਹੜਾ ਹੈ ਉਹ ਮਤਲਬ ਕਿ ਪਲਕਾਂ ਤੇ ਨਹੀਂ ਬਿਠਾਇਆ ਜਾਂ ਫਿਰ ਕਹਿ ਲਈਏ ਮੰਨਿਆ ਨਹੀਂ ਸੀਗਾ ਵੀ ਕਹਿ ਲਈਏ ਵੀ ਉਸ ਵੇਲੇ ਸਾਰਾ ਹਰਿਆਣਾ ਜਾਂ ਫਿਰ ਪੰਜਾਬ ਇਹਨਾਂ ਨੂੰ ਲੀਡਰ ਮੰਨਦਾ ਰਿਹਾ। ਸੋ ਉਹ ਜੇ ਤੁਸੀਂ ਹੁਣ ਰਾਜੇਵਾਲ ਸਾਹਿਬ ਦੀ ਵੀ ਗੱਲ ਕਰੋ ਤਾਂ ਬੁਰੀ ਤਰ੍ਹਾਂ ਉਹ ਵੀ ਹਾਰੇ ਨੇ। ਉਹਨਾਂ ਨੂੰ ਵੀ ਇਹ ਵਹਿਮ ਹੋ ਗਿਆ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਿ ਉਹ ਅਗਲੇ ਮੁੱਖ ਮੰਤਰੀ ਬਣਨ ਜਾ ਰਹੇ ਆ, ਪਰ ਹੋਇਆ ਕੀ, ਜ਼ੀਰੋ ਵੋਟਾਂ ਉਹਨਾਂ ਨੂੰ ਪਈਆਂ ਨੇ, ਜ਼ਮਾਨਤਾਂ ਜ਼ਬਤ ਹੋਈਆਂ। ਹੁਣ ਗੁਰਨਾਮ ਸਿੰਘ ਚੜੂਨੀ ਦਾ ਵੀ ਇਹੀ ਹੋਇਆ। ਇਹਦੇ ਵਿੱਚ ਇਹ ਨਹੀਂ ਹੁੰਦਾ ਮੇਰੇ ਹਿਸਾਬ ਦੇ ਨਾਲ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਜਿਹੜੀ ਦੂਸਰੀ ਰਾਏ ਮੈਂ ਕਰ ਰਿਹਾ ਕਿ ਜੋ ਤੁਹਾਨੂੰ ਦਿਖਦਾ ਹੁੰਦਾ ਉਹੋ ਹੀ ਨਹੀਂ ਹੁੰਦਾ ਸਭ ਕੁਝ, ਉਹਦੇ ਪਿੱਛੇ ਕੀ ਚੱਲ ਰਿਹਾ ਹੁੰਦਾ, ਗਰਾਊਂਡ ਦੇ ਉੱਤੇ ਵਰਕ ਕੌਣ ਕਰ ਰਿਹਾ, ਇਹ ਇਹ ਵੀ ਗੱਲਾਂ ਜਿਹੜੀਆਂ ਬਹੁਤ ਮਾਇਨੇ ਰੱਖਦੀਆਂ ਹੁੰਦੀਆਂ। ਹੁਣ ਜੇ ਅੱਜ bjp ਹਰਿਆਣੇ ਦੇ ਵਿੱਚ ਜਿੱਤੀ ਹੈ, ਇਹਦੇ ਵਿੱਚ ਜਿਹੜੀ congress ਹੈ, ਜਿਹੜੀ ਦੂਜੀ ਮਜ਼ਬੂਤ ਪਾਰਟੀ congress ਹੈ, ਤੀਸਰੀ ਆਪ ਹੈ, ਸੋ ਇਹਨਾਂ ਦਾ ਗਰਾਊਂਡ ਵਰਕ ਬਹੁਤ ਘੱਟ ਲੈਵਲ ਤੇ ਸੀ, ਇਹਨਾਂ ਨੇ ਗਰਾਊਂਡ ਤੇ ਕੰਮ ਨਹੀਂ ਕੀਤਾ। bjp ਨੇ ਕੰਮ ਜਿਹੜਾ ਹੈਗਾ ਉੱਥੇ ਕੀਤਾ।
ਜਿਹਦੇ ਸਿੱਟੇ ਵਜੋਂ ਜਿੱਤੇ ਨੇ। ਹੁਣ ਜਦੋਂ ਆਪ ਦੀ ਗੱਲ ਕਰਦੇ ਹਾਂ ਤਾਂ ਖਾਤਾ ਵੀ ਨਹੀਂ ਖੋਲ ਪਾਏ। ਹੁਣ ਅਕਸਰ ਹੀ ਇਹ ਗੱਲਾਂ ਕੀਤੀਆਂ ਜਾਂਦੀਆਂ ਨਾ ਅਰਵਿੰਦ ਕੇਜਰੀਵਾਲ ਵੱਲੋਂ ਕਿ ਅਗਲਾ ਆ, ਹੁਣ ਜਦੋਂ ਤੁਸੀਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ, ਸੋ ਜਦੋਂ ਇਹ ਇੱਕ ਪਾਸੇ ਕਿਹਾ ਜਾ ਰਿਹਾ ਸੀ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ, ਯਾਨੀ ਕਿ ਜੇ ਕਾਂਗਰਸ ਜਿੱਤ ਜਾਂਦੀ ਹੈ, ਜਾਂ ਫਿਰ ਕਹਿੰਦੇ ਆ ਕਿ ਨਰਿੰਦਰ ਮੋਦੀ, ਤੀਸਰਾ ਨਾਮ ਲਿਆ ਜਾ ਰਿਹਾ ਸੀਗਾ ਅਰਵਿੰਦ ਕੇਜਰੀਵਾਲ ਦਾ। ਪੂਰੇ ਦੇਸ਼ ਦੇ ਵਿੱਚ ਚੋਣਾਂ ਹੋਈਆਂ ਨੇ, ਸੋ ਸਿਰਫ ਪੰਜਾਬ ਅਤੇ ਦਿੱਲੀ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਖਾਤੇ ਖੁੱਲੇ ਤੇ ਜਾਂ ਸਰਕਾਰਾਂ ਇਹਨਾਂ ਦੀਆਂ ਬਣੀਆਂ, ਹੋਰ ਕਿਤੇ ਵੀ ਇਹਨਾਂ ਦੀ ਸੀਟ ਜਿਹੜੀ ਇੱਕਾ ਦੁੱਕਾ ਨੂੰ ਛੱਡ ਕੇ ਕਦੇ ਬਣੀ ਨਹੀਂ। ਕਹਿਣ ਨੂੰ ਬੜੀ ਲਹਿਰ ਹੈ ਜੀ, ਇਹ ਸੋਸ਼ਲ ਮੀਡੀਆ ਤੇ ਬਹੁਤ ਹੈ ਜੀ, ਇਹਨਾਂ ਦੀਆਂ ਆਪਣੀਆਂ ਗੱਲਾਂ ਸੁਣ ਲਓ ਕਿ ਜਿਹੜੇ ਅਗਲੇ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਹੋਰੀ ਜਿੱਤ ਬਣਨ ਜਾ ਰਹੇ ਨੇ। ਸੋ ਮਤਲਬ ਕਹਿਣ ਦਾ ਮੇਰੇ ਉਹੀ ਗੱਲ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਗਰਾਊਂਡ ਤੇ ਵਰਕ ਉਹ ਬਹੁਤ ਜ਼ਰੂਰੀ ਹੁੰਦਾ, ਤੇ ਕਾਂਗਰਸ ਜਿਹੜੀ ਇਸ ਵੇਲੇ ਜਿਵੇਂ ਖਿੰਡੀ ਪਈ ਹੈ, ਇਹਦੇ ਇਹਦੇ ਅਸਰ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਆ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਨਾਲ ਦੇ ਸੂਬਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੈ ਤੇ ਉਹਦਾ ਕਿਸੇ ਹੋਰ ਸੂਬੇ ਦੇ ਉੱਤੇ ਅਸਰ ਨਹੀਂ ਪਏਗਾ। ਹਰਿਆਣੇ ਦੇ ਆਪਣੇ ਦੇਖ ਲਓ, ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਨਹੀਂ ਬਣਦੀ ਹੈਗੀ, ਤੇ ਜੋ ਹੁਣ ਜੇ ਜੇ ਕਿਸੇ ਨੇ ਆਪ ਨੂੰ ਵੀ ਵੋਟ ਪਾਣੀ ਹੋਈ, ਉਹ ਦੇਖਣਗੇ ਪਰਫਾਰਮੈਂਸ ਚੱਕ ਕੇ ਪੰਜਾਬ ਤੋਂ। ਹਰਿਆਣੇ ਵਾਲੇ ਕਿੱਥੋਂ ਲੈਣਗੇ ਜਿਹੜਾ ਇਹਨਾਂ ਨੂੰ ਵੋਟ ਪਾਉਣ ਦੇ ਲਈ, ਜੇ ਉਹਨਾਂ ਨੇ ਦੇਖਣਾ ਹੋਵੇ ਵੀ ਇਹਨਾਂ ਨੇ ਕੀ ਕੀਤਾ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਕੀ ਕੀਤਾ ਹੈ, ਦਿੱਲੀ ਦੇ ਵਿੱਚ ਕੀ ਕੀਤਾ। ਸੋ ਦਿੱਲੀ ਦੇ ਵਿੱਚ ਤੁਸੀਂ ਦੇਖ ਲਓ, ਇਹਨਾਂ ਦੇ ਦੋ ਮੇਨ ਲੀਡਰ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਹੁਣ ਬਾਹਰ ਆਏ ਨੇ, ਮਨੀਸ਼ ਸਿਸੋਦੀਆ ਹੋ ਗਏ ਜਾਂ ਦੂਜੇ ਹੋ ਗਏ, ਤੇ ਸ਼ਰਾਬ ਘੁਟਾਲੇ ਦੇ ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਆ। ਹੁਣ ਪੰਜਾਬ ਦੇ ਵਿੱਚ ਦੇਖ ਲਈਏ ਤੇ ਮੰਨਿਆ ਤਾਂ ਜਾ ਰਿਹਾ ਸੀ ਕਿ ਲਓ ਜੀ ਇਹਨਾਂ ਨੇ ਤਖਤਾ ਪਲਟ ਕਰ ਦੇਣਾ ਹੈ, ਰਾਜਨੀਤੀ ਬਦਲਣੇ ਆਏ ਹੈ। ਸੋ ਅੱਜ ਕੀ ਬਣ ਰਿਹਾ ਹੈ ਪੰਜਾਬ ਦੇ ਵਿੱਚ ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਇਹ ਆਪਣਾ ਮਤਲਬ ਕਿ ਇਸ ਤਰੀਕੇ ਦਾ ਕੰਮ ਹੈਗਾ। ਸੋ ਜਿੱਥੇ ਆਲਰੇਡੀ ਸਰਕਾਰ, ਇੱਕ ਇਹ ਵੀ ਗੱਲ ਦਾ ਬੜਾ ਫਰਕ ਪੈਂਦਾ ਦੀਪਨ, ਜਿੱਥੇ ਆਲਰੇਡੀ ਤੁਹਾਡੀ ਸਰਕਾਰ ਹੋਵੇ ਤੇ ਤੁਹਾਨੂੰ ਉੱਥੇ ਜ਼ਿਆਦਾ ਬੈਨੀਫਿਟ ਮਿਲਦੇ ਨੇ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ। ਸੋ ਇਹ ਇਹ ਚੀਜ਼ ਨੂੰ ਵੀ ਜਿਹੜਾ ਹੈ ਜੀ।
ਹਾਂ ਦਲਜੀਤ ਸਿੰਘ, ਮੈਂ ਰੋਕਣਾ ਚਾਹਾਂਗਾ। ਹਾਂ ਦਲਜੀਤ ਸਿੰਘ, ਤੁਸੀਂ ਕਿਹਾ ਕਿ ਬੈਨੀਫਿਟ ਮਿਲਦੇ ਨੇ, ਪਰ ਜ਼ਿਆਦਾਤਰ ਜੋ ਗੱਲਾਂ ਚੱਲਦੀ ਪਈ ਸੀਗੀਆਂ, ਕਹਿ ਲਓ ਕਿ ਐਂਟੀ ਇਨਕੰਬੈਂਸੀ ਸੀਗੀ, ਕਿ ਸਰਕਾਰ ਦੇ ਵਿਰੁੱਧ ਕਾਫੀ ਕਹਿ ਲਓ ਕਿ ਕਹਿ ਲਓ ਲੋਕਾਂ ਦਾ ਗੁੱਸਾ ਸੀ, ਕਾਫੀ ਕਹਿ ਲਓ ਕਿ ਨਾਰਾਜ਼ਗੀ ਸੀਗੀ, ਉਹ ਦੇਖਣ ਨੂੰ ਨਹੀਂ ਮਿਲੀ ਕਿਉਂਕਿ bjp ਨੂੰ ਚਾਰ ਸੀਟਾਂ ਦਾ ਉਰੇ ਪਲੱਸ ਪੁਆਇੰਟ ਮਿਲਿਆ, ਯਾਨੀ ਕਿ ਜੋ ਕਹਿ ਲਓ ਕਿ ਆਜ਼ਾਦ ਉਮੀਦਵਾਰ ਲੜੇ ਸੀਗੇ ਉਹਨਾਂ ਦੀ ਸੀਟਾਂ ਵੀ ਜੋ ਸੀਗੀਆਂ, ਦੂਜੇ ਦਲ ਸੀਗੇ, ਅਦਰ ਸੀਗੇ, ਉਹਨਾਂ ਦੀ ਚਾਰ ਕਹਿ ਲਓ ਕਿ ਸੀਟਾਂ ਵੀ bjp ਦੇ ਹੱਕ ਵਿੱਚ ਆਈਆਂ ਨੇ। ਤਾਂ ਐਂਟੀ ਇਨਕੰਬੈਂਸੀ ਜੋ ਹਰਿਆਣਾ ਵਿੱਚ ਕਹੀ ਜਾ ਰਹੀ ਸੀਗੀ ਉਹ ਦੇਖਣ ਨੂੰ ਨਹੀਂ ਮਿਲੀ, ਇਸ ਦਾ ਕਾਰਨ ਕੀ ਦੇਖਦੇ ਹੋ ਤੁਸੀਂ? ਕਿਉਂਕਿ ਦੋ ਟਰਮ ਉਹ ਲਗਾਤਾਰ ਕੱਢ ਚੁੱਕੇ ਸੀਗੇ, ਤੀਜੀ ਟਰਮ ਵਿੱਚ ਕਿਸੇ ਸਰਕਾਰ ਦੇ ਵਿੱਚ ਐਂਟੀ ਇਨਕੰਬੈਂਸੀ ਦੇਖਣ ਨੂੰ ਮਿਲਦੀ ਹੈ, ਪਰ bjp ਨੂੰ ਲੈ ਕੇ ਨਹੀਂ ਦੇਖਣ ਨੂੰ ਮਿਲੀ, ਉਲਟਾ bjp ਨੂੰ ਚਾਰ ਸੀਟਾਂ ਦਾ ਗੇਨ ਹੀ ਹੋਇਆ ਜੀ।
ਹਾਂ ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਨਾ, bjp ਨੇ ਸਿਰ ਤੋੜ ਮਿਹਨਤ ਕੀਤੀ ਹੈ ਉੱਥੇ ਤੇ ਉਹਨਾਂ ਨੇ ਆਪਣਾ ਕੰਮ ਜਿਹੜਾ ਕੱਢ ਲਿਆ। ਇਸੇ ਤਰੀਕੇ ਦੇ ਨਾਲ ਉਹ ਸਤਾਈ ਦੀਆਂ ਤਿਆਰੀਆਂ ਵੀ ਕਰੀ ਬੈਠੇ ਨੇ, ਉਹ ਤੇ ਪੰਜਾਬ ਜਿੱਤਣ ਦੀ ਵੀ ਗੱਲ ਕਰਦੇ ਨੇ। ਉਹ ਕਹਿੰਦੇ ਅਸੀਂ ਪੰਜਾਬ ਵੀ ਜਿੱਤਣਾ, ਬੇਸ਼ੱਕ ਪੰਜਾਬ ਜਿੱਤਿਆ ਜਾਵੇ ਨਾ, ਪਰ ਅਗਲੇ ਤਾਂ ਬਣਾ ਕੇ ਬੈਠੇ ਹੋਏ ਆ ਮਨ। ਹਰਿਆਣਾ ਉਹਨਾਂ ਨੇ ਜਿੱਤ ਲਿਆ, ਆਉਂਦੀਆਂ ਚੋਣਾਂ ਜਿਹੜੀਆਂ ਹੋਣੀਆਂ ਦਿੱਲੀ ਦੇ ਵਿੱਚ ਵੀ ਹੋਣ ਜਾ ਰਹੀਆਂ ਨੇ ਜਦੋਂ ਵੀ ਹੁੰਦੀਆਂ, ਸੋ ਉਹ ਉੱਥੇ ਵੀ ਬਣਾ ਕੇ ਬੈਠੇ ਆ। ਤੇ ਮੈਨੂੰ ਤਾਂ ਲੱਗਦਾ ਕਿ ਦਿੱਲੀ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਹੁਣ ਡਿੱਗੇਗੀ ਤੇ ਹੋ ਸਕਦਾ bjp ਉੱਥੇ ਦੁਬਾਰਾ ਆ ਜਾਏ। ਸੋ ਬੜਾ ਫਰਕ ਪੈਂਦਾ ਹੈ, ਸਟੇਟ ਦੇ ਵਿੱਚ ਵੀ ਸਰਕਾਰ ਉਹਨਾਂ ਦੀ ਤੇ ਕੇਂਦਰ ਦੇ ਵਿੱਚ ਵੀ ਉਹਨਾਂ ਦੀ ਹੈ।
ਹੁਣ ਇਹ ਇਸੇ ਤਰੀਕੇ ਨਾਲ ਜਿਹੜੀਆਂ ਛੋਟੇ ਲੈਵਲ ਦੀਆਂ ਚੋਣਾਂ ਹੁੰਦੀਆਂ ਨਾ, ਉਹਦਾ ਬੜਾ ਫਰਕ ਪੈਂਦਾ ਹੁੰਦਾ। ਸਰਪੰਚੀ ਦੀਆਂ ਹੋ ਗਈਆਂ, ਕੌਂਸਲ ਜਿਹੜੇ ਹੋ ਗਏ ਆਪਣੇ ਐਮਸੀਜ਼ ਦੀਆਂ ਚੋਣਾਂ ਜਿਹੜੀਆਂ ਹੁੰਦੀਆਂ, ਉਹ ਸੂਬੇ ਦੇ ਵਿੱਚ ਜਿਹੜੀ ਸਰਕਾਰ ਆ ਉਹਦਾ ਪ੍ਰਭਾਵ ਜਿਹੜਾ ਹੁੰਦਾ। ਇਸੇ ਤਰੀਕੇ ਦੇ ਨਾਲ ਇਹ ਪ੍ਰਭਾਵ ਦੇ ਨਾਲ bjp ਜਿਹੜੀ ਆ ਉਹ ਹੌਲੀ ਹੌਲੀ ਕਰਦੀ ਜਾ ਰਹੀ ਹੈ। ਸੋ ਤੁਸੀਂ ਪਿਛਲੇ ਸਮੇਂ ਦੇ ਵਿੱਚ, ਅੱਜ ਤੋਂ ਦੋ ਚਾਰ ਸਾਲ ਪਹਿਲਾਂ ਜਦੋਂ ਰਾਜਸਥਾਨ ਦੀ ਗੱਲ ਚੱਲਦੀ ਹੈ, ਉਦੋਂ ਵੀ ਤੁਸੀਂ ਦੇਖਿਆ ਵੀ ਉੱਥੇ ਜਿਹੜੇ ਕਿਵੇਂ ਉਹਨਾਂ ਨੇ ਜਿਹੜੇ ਆਪਣੇ ਐਮ ਐਲ ਏ ਸੀਗੇ ਉਹ ਖਰੀਦ ਲਏ, ਜਿਹੜੇ ਨਹੀਂ ਵੀ ਆਪਣੇ ਸੀਟਾਂ ਜਿਹੜੀਆਂ ਨਹੀਂ ਵੀ ਜਿੱਤੀਆਂ ਗਈਆਂ, ਉਹ ਜਿਹੜੇ ਐਮ ਐਲ ਏ ਜਿਹੜੇ ਉਹਨਾਂ ਨੇ ਖਰੀਦ ਕੇ ਤੇ ਉੱਥੇ ਆਪਣੀ ਬਹੁਮਤੀ ਬਣਾਈ ਸੀਗੀ। ਸੋ ਇਹ ਗੱਲ ਹੈਗੀ ਆ ਕਿ ਇਸ ਵੇਲੇ ਜਿਹੜੀ bjp ਹੈ ਉਹ ਦੇਸ਼ ਜਿੱਤਣ ਵੱਲ ਵਧੀ ਹੋਈ ਹੈ ਕਿ ਅਸੀਂ ਪੂਰਾ ਦੇਸ਼ ਜਿੱਤਣਾ ਹੈ, ਪੂਰੇ ਦੇਸ਼ ਦੇ ਵਿੱਚ ਹਰ ਸੂਬੇ ਦੇ ਵਿੱਚ ਜਿਹੜੀ ਉਹ bjp ਦੀ ਸਰਕਾਰ ਹੋਏ, ਉਹਨਾਂ ਦਾ ਇਹ ਮਨੋਰਥ ਹੈਗਾ। ਉਸ ਤੋਂ ਬਾਅਦ ਜਿਹੜੇ ਉਹ ਜੋ ਜੋ ਪਾਲਿਸੀਆਂ ਜਿਹੜੀਆਂ ਹੈਗੀਆਂ ਪੂਰੇ ਭਾਰਤ ਦੀਆਂ ਉਹ ਬਦਲਣੀਆਂ ਚਾਹੁੰਦੇ ਆ, ਜਿਹੜੇ ਨਵੇਂ ਬਿੱਲ ਆਉਣਗੇ, ਪੁਰਾਣੇ ਰੱਦ ਹੋਣਗੇ, ਜਿਵੇਂ ਧਾਰਾ ਤਿੰਨ ਸੌ ਸੱਤਰ ਜਾਂ ਵਗੈਰਾ ਵਗੈਰਾ, ਆਪਾਂ ਬਹੁਤ ਗੱਲਾਂ ਕੀਤੀਆਂ ਇਹਦੇ ਉੱਤੇ। ਸੋ ਉਹ ਉਹਨਾਂ ਦਾ ਏਜੰਡਾ ਜਿਹੜਾ ਹੈਗਾ ਉਹ ਉਸ ਤਰੀਕੇ ਦੇ ਨਾਲ ਵੱਧ ਰਹੇ ਨੇ। ਸੋ ਇਹਦੇ ਵਿੱਚ ਕੋਈ ਵੀ ਹੈਰਾਨਗੀ ਨਹੀਂ ਹੈ। ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ, ਕਿਉਂਕਿ ਮਤਲਬ ਕਿ ਇਹ ਗੱਲਾਂ ਆਮ ਚੱਲਦੀਆਂ ਕਿ ਈ ਵੀ ਐਮ ਮਸ਼ੀਨਾਂ ਦੇ ਵਿੱਚ ਘਪਲਾ ਹੈ, ਹਨਾ। ਹੁਣ ਕਈ ਵਾਰੀ ਕੀ ਹੁੰਦਾ ਵੀ ਆਪਾਂ ਨੇ ਜਦੋਂ ਸਾਡੇ ਹੱਕ ਦੀ ਗੱਲ ਹੋ ਜੇ, ਕਈ ਵਾਰੀ ਤੁਸੀਂ ਦੇਖਿਆ ਹੋਣਾ ਨਾ ਕਈ ਪ੍ਰੋਗਰਾਮ ਇਦਾਂ ਦੇ ਜਿਹਦੇ ਵਿੱਚ ਗੱਲ ਇਹ ਕੀਤੀ ਜਾਂਦੀ ਹੈ, ਜਦੋਂ ਉਹਨਾਂ ਦੇ ਹੱਕ ਦੀ ਕੋਈ ਗੱਲ ਹੁੰਦੀ ਹੋਵੇ ਉਦੋਂ ਕਹਿੰਦੇ ਨਹੀਂ ਜੀ ਸਾਰਾ ਕੁਝ ਠੀਕ ਹੈ, ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਵਗੈਰਾ ਵਗੈਰਾ, ਤੇ ਜੇ ਕਿਤੇ ਆਪਣੇ ਉਲਟ ਚੱਲ ਜੇ ਫਿਰ ਕਹਿੰਦੇ ਆ ਕਿ ਈ ਵੀ ਐਮ ਮਸ਼ੀਨਾਂ। ਸੋ ਆਪਾਂ ਉਹ ਤੱਥ ਛੇੜਦੇ ਹੀ ਨਹੀਂ, ਆਪਾਂ ਸਿਰਫ ਡਿਸਕਸ ਕਰਦੇ ਹਾਂ ਵੀ ਹੋਇਆ ਕੀ ਹੋ ਸਕਦਾ ਹੈ ਨਾ, ਭਈ ਆਹ ਗੱਲਬਾਤ ਹੋਣੀ ਹੈ। ਈ ਵੀ ਐਮ ਮਸ਼ੀਨਾਂ ਦਾ ਉਹ ਰੌਲਾ ਜਿਹੜਾ ਲੰਬੇ ਸਮੇਂ ਤੋਂ ਪੈਂਦਾ ਆ ਰਿਹਾ, ਉਹਦੇ ਉੱਤੇ ਇੱਕ ਵੱਖਰੀ ਬਹਿਸ ਜਿਹੜੀ ਹੈ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਹਜੇ ਤੱਕ ਚੱਲੀ ਜਾਂਦੀ ਹੈ। ਚੋਣ ਕਮਿਸ਼ਨ ਨੂੰ ਜਿਹੜੀਆਂ ਬਾਰ-ਬਾਰ ਪਟੀਸ਼ਨਾਂ ਪਾ ਕੇ ਇਹ ਵੀ ਕਿਹਾ ਗਿਆ ਕਿ ਭਾਈ ਈ ਵੀ ਐਮ ਬੰਦ ਕਰੋ, ਕਿਉਂਕਿ ਵੱਡੇ ਵੱਡੇ ਮੁਲਕ ਜਿਹੜੇ ਹੈਗੇ ਆ, ਇੰਗਲੈਂਡ, ਅਮਰੀਕਾ, ਕੈਨੇਡਾ ਵਰਗੇ, ਇੱਥੇ ਵੀ ਪੇਪਰ ਬੈਲਟ ਦੇ ਨਾਲ ਵੋਟ ਪੈਂਦੀ ਹੈ। ਸੋ ਇੰਡੀਆ ਦੇ ਵਿੱਚ ਇੱਕ ਜਿਹੜਾ ਈ ਵੀ ਐਮ ਵਾਲਾ ਕੰਮ ਸ਼ੁਰੂ ਹੋਇਆ ਹੋਇਆ, ਸੋ ਪਤਾ ਨਹੀਂ ਇਹਦੇ ਨਾਲ ਕੀ ਕੀ ਜਿਹੜਾ ਬਣਾਇਆ ਜਾ ਰਿਹਾ। ਅਸੀਂ ਤਾਂ ਇਹ ਵੀ ਇੱਥੋਂ ਤੱਕ ਸੁਣਿਆ, ਬਹੁਤ ਸਾਰੀਆਂ ਅੰਦਰਲੀਆਂ ਗੱਲਾਂ ਨਿਕਲੀਆਂ ਕਿ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਇਸੇ ਤਰੀਕੇ ਦੇ ਨਾਲ ਹੀ ਲਿਆਂਦੀਆਂ ਗਈਆਂ ਸੀਗੀਆਂ, ਹੈਨਾ। ਸੋ ਆਪਣੇ ਕੋਲ ਉਹਦੇ ਤੱਥ ਨਹੀਂ ਹੈ, ਪਰ ਇਹ ਗੱਲਾਂ ਆਉਂਦੀਆਂ ਨੇ ਕਿਤੇ ਨਾ ਕਿਤੇ, ਕਿਉਂਕਿ ਪੰਜਾਬ ਦੇ ਵਿੱਚ ਬਾਨਵੇਂ ਜਿਹੜੇ ਐਮ ਐਲ ਏ ਸੀ ਉਹਨਾਂ ਨੂੰ, ਉਹ ਐਮ ਐਲ ਏਆਂ ਨੂੰ ਆਪਾਂ ਕਦੇ ਮੀਡੀਆ ਦੇ ਵਿੱਚ ਜਾਂ ਫੋਟੋ ਜਾਂ ਕਿਤੇ ਉੱਦਾਂ ਬੋਲਦਿਆਂ ਹੋਇਆਂ ਵੀ ਨਹੀਂ ਸੀ ਸੁਣਿਆ, ਜਿਹੜੇ ਅਚਾਨਕ ਜਿਹੜੇ ਨੇ ਉਹ ਐਮ ਐਲ ਏ ਬਣ ਗਏ। ਬਾਨਵੇਂ ਸੀਟਾਂ ਜਿਹੜੀਆਂ ਹੈਗੀਆਂ ਉਹ ਆਪ ਦੀ ਝੋਲੀ ਪਈ ਤੇ ਵੱਡੀ ਬਹੁਮਤੀ ਦੇ ਨਾਲ ਸਰਕਾਰ ਬਣੀ ਹੈ। ਸੋ ਇਹ ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਉੱਤੇ ਮਤਲਬ ਕਿ ਗੱਲ ਕੀਤੀ ਜਾ ਸਕਦੀ ਹੈ, ਪਰ ਇਹਦਾ ਤੋੜ ਨਹੀਂ ਨਿਕਲੂਗਾ ਕੋਈ। ਆਪਾਂ ਕਹਿ ਦਿਆਂਗੇ ਆਪਾਂ ਭਈ ਅਜੀ ਈ ਵੀ ਐਮ ਨਾਲ ਹੋਇਆ, ਪਰ ਜੇ ਸਾਨੂੰ ਕੋਈ ਪੁੱਛੇ ਵੀ ਤੁਸੀਂ ਦੱਸੋ ਕਿੱਦਾਂ ਹੋਇਆ, ਤੁਹਾਡੇ ਕੋਲ ਕੀ ਤੱਥ ਨੇ, ਆਪਾਂ ਉਹ ਨਹੀਂ ਦੱਸ ਸਕਦੇ। ਸੋ ਇਸ ਕਰਕੇ ਆਪਾਂ ਜੋ ਕਹਿ ਸਕਦੇ ਹਾਂ, ਜੋ ਡਿਸਕਸ ਕਰ ਸਕਦੇ ਹਾਂ, ਉਹ ਇਹੀ ਹੈਗਾ ਵੀ ਆਹ ਗੱਲਬਾਤ ਆ, bjp ਇਸ ਤਰੀਕੇ ਨਾਲ ਚੱਲੀ ਹੋਈ ਹੈ, ਕਿਵੇਂ ਉਹਨਾਂ ਨੇ ਸੀਟਾਂ ਜਿੱਤੀਆਂ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਤਣਗੇ, ਅੱਗੇ ਅੱਗੇ ਵਧਣਗੇ, ਕਿਹੜੇ ਕਿਹੜੀਆਂ ਸਟੇਟਾਂ ਜਿੱਤਣਗੇ। ਸੋ ਇਹ ਉਹਨਾਂ ਦਾ ਹੁਣ ਇੱਕ ਏਜੰਡਾ ਹੈ।
ਜੀ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਉਂਦੀ ਹੈ, ਕੋਈ ਹੋਰ ਵੱਡਾ ਪੰਜਾਬ ਦਾ, ਦੇਸ਼ ਦੁਨੀਆ ਦਾ ਮਸਲਾ ਆਏਗਾ, ਤੁਹਾਡਾ ਰੁਖ ਦੁਬਾਰਾ ਕਰਾਂਗੇ। ਫਿਲਹਾਲ ਤੁਹਾਡਾ ਧੰਨਵਾਦ।
ਤੇ Pride Punjab TV ਦੇਖਦੇ ਦਰਸ਼ਕਾਂ ਤੋਂ ਵੀ ਇਜਾਜ਼ਤ ਲਵਾਂਗੇ। ਫਿਰ ਹਾਜ਼ਰ ਹੋਵਾਂਗੇ ਦਲਜੀਤ ਸਿੰਘ ਨਾਲ ਕਿਸੇ ਹੋਰ ਵੱਡੇ ਮੁੱਦੇ ਤੇ। ਧੰਨਵਾਦ।